ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਜੋ ਤੁਸੀਂ ਸ਼ਖਸ ਸਾਹਮਣੇ ਬੈਠੇ ਦੇਖ ਰਹੇ ਹੋ, ਇਹ ਬਾਬਾ ਜੀ ਦਿਲਾਵਰ ਨਾਥ, ਦਿਲਾਵਰ ਨਾਥ ਬਾਬਾ ਜੀ, ਦਿਲਾਵਰ ਨਾਥ ਜੋਗੀ ਘਰਾਣਾ। ਸੋ ਬਾਬਾ ਜੀ ਪਹੁੰਚੇ ਆ, ਦੇਖੋ ਬਾਲ ਅਵਸਥਾ ਔਰ ਜੜੀ ਬੂਟੀਆਂ ਦਵਾਈਆਂ ਨਾਲ ਲੋਕਾਂ ਦਾ ਉਪਾਅ ਕਰਦੇ ਆ, ਇਲਾਜ ਕਰਦੇ ਆ ਲੋਕਾਂ ਦਾ। ਔਰ ਇਹ ਆਏ ਆ, ਕਹਿੰਦੇ ਅਸੀਂ ਮੋਗਾ ਤੋਂ ਆਏ ਆ। ਮੋਗਾ ਤੋਂ ਆਏ ਆ ਬਾਬਾ ਜੀ, ਬੋਨਾ ਚੌਕ ਕੋਲ ਇਹਨਾਂ ਦਾ ਐਡਰੈਸ ਆ, ਘਰ ਆ। ਸੋ ਆਜੋ ਇਹਨਾਂ ਨਾਲ ਗੱਲਬਾਤ ਕਰਦੇ ਆ, ਕਿਹੜੀਆਂ ਕਿਹੜੀਆਂ ਦਵਾਈਆਂ ਔਰ ਇਹਨਾਂ ਦੇ ਰਿਜ਼ਲਟਾਂ ਬਾਰੇ ਗੱਲ ਕਰਦੇ ਆ। ਔਰ ਸਭ ਤੋਂ ਪਹਿਲਾਂ ਪੁੱਛਦੇ ਆ ਬਾਬਾ ਜੀ। ਬਾਬਾ ਜੀ, ਸਤਿ ਸ਼੍ਰੀ ਅਕਾਲ। ਬਾਬਾ ਜੀ, ਕੀ ਨਾਮ ਆ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ। ਦਿਲਾਵਰ ਨਾਥ।
ਦਿਲਾਵਰ ਨਾਥ।
ਹਾਂਜੀ।
ਕਿੱਥੋਂ ਆਏ ਹੋ?
ਮੋਗੇ ਤੋਂ।
ਮੋਗੇ ਤੋਂ ਆਏ ਹੋ। ਅੱਛਾ, ਤੁਸੀਂ ਮਤਲਬ ਜੜੀ ਬੂਟੀਆਂ ਦਾ ਦਵਾਈਆਂ ਦਾ ਕੰਮ ਕਰਦੇ ਹੋ?
ਹਾਂਜੀ, ਦਵਾਈਆਂ।
ਇਹਦੇ ਬਾਰੇ ਦੱਸੋ ਮਾੜਾ ਜਿਹਾ ਵੀ ਕਿਵੇਂ ਤੁਹਾਡਾ ਇਹ ਘਰਾਣੇ ਦਾ ਕੰਮ ਹੀ ਸਾਰਾ ਇਹ?
ਹਾਂਜੀ।
ਕਿਵੇਂ?
ਖਾਸ ਜੱਦੀ ਆਪਣਾ ਕੰਮ ਇਹੀ ਜੀ।
ਠੀਕ ਆ, ਜੱਦੀ ਕੰਮ ਆ ਤੁਹਾਡਾ ਇਹ।
ਹਾਂਜੀ। ਦਵਾਈਆਂ ਬੜੀਆਂ ਆਪਣੇ ਕੋਲ।
ਕਿਹੜੀਆਂ ਕਿਹੜੀਆਂ ਦਵਾਈਆਂ ਤੁਹਾਡੇ ਕੋਲੇ?
ਅੱਖ ਦੀ, ਦੰਦ ਦੀ, ਜੜ੍ਹ ਦੀ, ਗੋਡੇ ਦੀ, ਗਿੱਟੇ ਦੀ, ਵਾਈ ਦੀ, ਛਾਈ ਦੀ, ਯੂਰੀਏ ਦੀ।
ਅੱਛਾ ਅੱਛਾ ਅੱਛਾ।
ਗਠੀਆ ਨਮਰਦੀ।
ਮਤਲਬ ਤੁਸੀਂ ਹਰ ਪ੍ਰਕਾਰ ਦੀ ਦਵਾਈ ਦਿੰਦੇ ਹੋ?
ਹਾਂਜੀ।
ਤੁਹਾਡੇ ਕੋਲੇ ਰਿਜ਼ਲਟ ਹੈਗੇ ਆ ਲੋਕਾਂ ਦੇ?
ਹਾਂਜੀ।
ਤੁਹਾਡੇ ਤੋਂ ਦਵਾਈ ਲੈ ਕੇ ਠੀਕ ਹੋਏ ਆ ਲੋਕ?
ਵਾਧੂ।
ਕੀ ਕਹਿਣਾ ਚਾਹੁੰਦੇ ਹੋ ਵੀ ਲੋਕਾਂ ਨੂੰ ਵੀ ਜੇ ਕੋਈ ਮੋਗੇ ਵਾਲੀ ਸਾਈਡ ਆਵੇ ਤੁਹਾਨੂੰ ਮਿਲੇ?
ਮੋਗੇ ਅੱਜ ਵੀ ਬੋਨਾ ਚੌਂਕ ਬਾਈਪਾਸ, ਨੰਬਰ ਲਿਖ ਲਓ ਮੇਰਾ।
ਹਾਂ ਹਾਂ, ਬੋਲਿਓ ਜੀ ਨੰਬਰ।
62849 78449।
ਠੀਕ ਹੈ। ਤੁਸੀਂ ਹਾਂ, ਬਾਬਾ ਜੀ ਨੇ ਆਪਣਾ ਨੰਬਰ ਦਿੱਤਾ। ਮੋਗਾ ਸਾਈਡ ਜਾਂਦੇ ਹੋ ਜਦੋਂ ਬੋਨਾ ਚੌਂਕ ਦੇ ਵਿੱਚ ਇਹਨਾਂ ਦਾ ਉੱਥੇ। ਬਾਬਾ ਜੀ, ਤੁਹਾਡੇ ਕਿੰਨੇ ਘਰ ਆ?
ਘਰ 2000 ਵੋਟ ਹੈ ਆਪਣੀ।
2000 ਵੋਟ ਆ, ਜਾਣੀ ਕਿ ਪੂਰਾ ਘਰਾਣਾ ਇਹਨਾਂ ਦਾ ਉੱਥੇ ਆ।
ਹਾਂ।
ਅੱਛਾ, ਇੱਕ ਗੱਲ ਮੈਂ ਹੋਰ ਪਤਾ ਕੀਤੀ ਸੀ ਇਹਨਾਂ ਤੋਂ, ਜਿਵੇਂ ਆਪਣੇ ਮਤਲਬ ਵੈਸੇ ਤਾਂ ਮੈਂ ਜਾਤ ਪਾਤ ਨੂੰ ਮੰਨਦਾ ਨਹੀਂ ਕਿਸੇ ਨੂੰ ਵੀ, ਪਰ ਇੱਕ ਦੁਨੀਆਂਦਾਰੀ ਦੇ ਅਕੋਰਡਿੰਗ ਗੱਲ ਕਰ ਰਹੇ ਹਾਂ। ਜਿਵੇਂ ਜ਼ਿਮੀਂਦਾਰਾਂ ਜਰਨਲ ਦੇ ਵਿੱਚ ਵੀ ਗਿੱਲ ਗੋਤ ਹੁੰਦੇ ਆ, ਐਸਸੀ ਵਿੱਚ ਵੀ ਗਿੱਲ ਗੋਤ ਹੁੰਦੇ ਆ, ਔਰ ਇੱਧਰ ਬਾਬਾ ਜੀ ਕਹਿ ਰਹੇ ਆ ਸਾਡਾ ਵੀ ਗੋਤ ਗਿੱਲ ਹੈ ਨਾ। ਬਾਬਾ ਜੀ, ਦੱਸੋ ਮਾੜਾ ਜਿਹਾ ਖੁੱਲ੍ਹ ਕੇ ਇਹਦੇ ਬਾਰੇ।
ਗਿੱਲ ਗੋਤ ਹੈ ਆਪਣਾ।
ਮਤਲਬ ਇਹ ਜੋਗੀਆਂ ਵਿੱਚ ਵੀ ਹੁੰਦੇ ਆ ਇਹ?
ਹਾਂਜੀ, ਜੋਗੀਆਂ 'ਚ ਵੀ ਗੋਤ ਆਪਣੇ ਆਪਣੇ ਨੇ।
ਅੱਛਾ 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 ਅੱਛਾ, ਹੋਰ ਦੱਸੋ ਆਪਣੇ ਬਾਰੇ ਖੁੱਲ੍ਹ ਕੇ ਦੱਸੋ ਮਾੜਾ ਜਿਹਾ।
ਹਾਂਜੀ। ਕਿਰਪਾ ਬਾਬੇ ਦੀ।
ਹੂੰ।
ਮਿਹਰ ਹੈ।
ਹੂੰ, ਚਲੋ ਕਿਰਪਾ ਚਾਹੀਦੀ ਆ।
ਹਾਂ, ਜਿਹਨੇ ਦਵਾਈ।
ਅਤੇ ਹੋਰ ਦੱਸੋ ਮਾੜਾ ਜਿਹਾ ਖੁੱਲ੍ਹ ਕੇ ਦੱਸੋ ਵੀ ਤੁਸੀਂ ਮਤਲਬ ਜਦੋਂ ਇਸ ਦਵਾਈਆਂ ਦਾ ਆਪਣੇ ਪਿਤਾ ਦੇ ਨਾਲ ਸਟਾਰਟ ਕੀਤੇ, ਕਿੰਨੀ ਉਮਰ ਆ ਤੁਹਾਡੀ?
ਮੇਰੀ ਉਮਰ 22 ਸਾਲ।
ਅਤੇ ਤੁਸੀਂ ਨਿੱਕੇ ਹੁੰਦੇ ਆਪਦੇ ਬਾਪੂ ਨਾਲ ਆਉਣ ਲੱਗ ਗਏ ਸੀਗੇ?
ਹਾਂਜੀ।
ਅਤੇ ਫਿਰ ਤੁਹਾਨੂੰ ਕਿੱਦਾਂ ਦਾ ਲੱਗਿਆ ਵੀ ਇਹ ਤੁਹਾਨੂੰ ਐਂ ਲੱਗਿਆ ਵੀ ਇਸ ਕੰਮ 'ਚ ਤਾਂ ਹੁਣ ਇੰਨਾ ਕੋਈ ਹੈ ਨਹੀਂ ਖਾਸ, ਜਿਵੇਂ ਮਹਿੰਗਾਈ ਇੰਨੀ ਹੈ ਅਤੇ ਹੁਣ ਇਹ 'ਚ ਤਾਂ ਖਰਚਾ ਨਿਕਲਦਾ ਨਹੀਂ ਗਾ ਅਤੇ ਕੰਮ ਹੋਰ ਕਰ ਲਈਏ ਕੋਈ, ਇਹ ਨਹੀਂ ਸੋਚਿਆ ਕਦੇ?
ਨਹੀਂ।
ਕਿ ਵਧੀਆ ਟਾਈਮ ਪਾਸ ਹੋ ਜਾਂਦਾ ਇੱਧਰੋਂ ਹੀ?
ਵਧੀਆ ਹੋਈ ਜਾਂਦਾ ਕੰਮ ਤਾਂ।
ਨਹੀਂ, ਵੈਸੇ ਮਹਿੰਗਾਈ ਬਹੁਤ ਆ, ਖੰਡ ਹੀ 50 ਰੁਪਏ ਕਿੱਲੋ, ਅਤੇ ਫਿਰ ਕਈ ਵਾਰ ਦਵਾਈ ਨਹੀਂ ਵਿਕਦੀ, ਫਿਰ ਉਦੋਂ ਕੀ ਸੋਚਦੇ ਹੋ?
ਫਿਰ ਜਦੋਂ ਨਹੀਂ ਵਿਕਦੀ ਉਦੋਂ ਮਹਾਰਾਜ 'ਤੇ ਛੱਡ ਦੀ ਡੋਰ ਆਪਾਂ ਫਿਰ।
ਅੱਛਾ, ਮਤਲਬ ਜੋ ਵੀ ਤੁਸੀਂ ਕਰਨਾ ਇਸੇ 'ਚ ਹੀ ਕਰਦੇ ਹੋ। ਹਾਂ ਦੋਸਤੋ, ਦਵਾਈ ਤੁਸੀਂ ਦੇਖ ਰਹੇ ਹੋ ਸਾਹਮਣੇ ਪਈ, ਪਰ ਮੈਂ ਇਹੀ ਕਹਿਣਾ ਚਾਹੁੰਦਾ ਵੀ ਅੱਜ ਦੀ ਮਹਿੰਗਾਈ ਦੇ ਸਮੇਂ 'ਚ ਹੈ ਤਾਂ ਔਖਾ ਹੀ ਹੈ ਇਹ ਘਰ ਘਰ ਜਾ ਕੇ, ਹੈ ਨਾ, ਵੀ ਤੁਸੀਂ ਕਿਸੇ ਨੂੰ ਕਹਿਣਾ ਵੀ ਦਵਾਈ ਲੈ ਲਓ, ਕਈ ਵਾਰ ਮੇਰੇ ਵਰਗਾ ਸੌ ਤੁਹਾਨੂੰ ਝੇਡਾਂ ਵੀ ਕਰਦੇ, ਪੁੱਠਾ ਬੋਲਦੇ ਹੈ ਨਾ।
ਹਾਂ। ਹਾਂ, ਔਖਾ। ਹਾਂ। ਹਾਂ।
ਅਤੇ ਪਰ ਚਲੋ ਫਿਰ ਵੀ ਤੁਹਾਡੀ ਮਿਹਨਤ ਨੂੰ ਸਲਾਮ ਆ।
ਪਰ ਜਿਵੇਂ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਬਹੁਤ ਮਾੜੇ ਆ ਅਤੇ ਲੁੱਟਾਂ ਖੋਹਾਂ ਵੱਧ ਗਈਆਂ ਅਤੇ ਨਸ਼ਾ ਵੱਧ ਗਿਆ, ਤੁਸੀਂ ਇਸ ਬਾਰੇ ਕੀ ਕਹੋਗੇ?
ਹਾਂ, ਵੱਧ ਗਈ। ਵੱਧ ਗਿਆ। ਨਸ਼ਾ ਬੰਦ ਹੋਣਾ ਚਾਹੀਦਾ ਹੈਗਾ।
ਵੀ ਮਤਲਬ ਜਿਹੜੀ ਨੌਜਵਾਨ ਪੀੜ੍ਹੀ ਆ ਰਾਹ ਤੋਂ ਬੇਰਾਹ ਹੋਈ ਵੀ ਆ, ਅਤੇ ਇਹਨੂੰ ਮੋੜਨ ਦੇ ਲਈ ਤੁਹਾਡਾ ਕੀ ਸੁਝਾਅ ਵੀ ਕਿਵੇਂ ਮੋੜ ਸਕਦੇ ਆ ਇਹ?
ਹਾਂ। ਇਹ ਮੋੜਨ ਦਾ ਕੰਮ ਹੋਣਾ ਚਾਹੀਦਾ, ਮੁੜ ਵੀ ਸਕਦੀ ਚੀਜ਼।
ਕਿਵੇਂ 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 ਮੋੜ ਸਕਦੇ ਆ?
ਸਰਕਾਰਾਂ ਮੋੜਨ, ਕਰਨ ਬੰਦ।
ਠੀਕ ਆ। ਮੈਨੂੰ ਤੁਹਾਨੂੰ ਵੀ ਤੁਹਾਡੇ ਉੱਥੇ ਕਿਵੇਂ ਆ ਮਾਹੌਲ ਨਸ਼ੇ ਦਾ?
ਵਾਧੂ ਵਿਕਦਾ ਨਸ਼ਾ।
ਬੋਨਾ ਚੌਂਕ 'ਚ ਵੀ ਬਹੁਤ ਆ ਕਹਿੰਦੇ ਨਾ। ਚਲੋ, ਆਏ ਸੀ ਬਾਬਾ ਜੀ, ਮੈਨੂੰ ਕਹਿੰਦੇ ਵੀ ਮੈਨੂੰ ਕਹਿੰਦੇ ਚਾਹ ਪਿਆ ਭਾਈ। ਵੈਸੇ ਦੱਸਣ ਵਾਲੀ ਗੱਲ ਤਾਂ ਹੈ ਨਹੀਂ, ਚਾਹ ਪਿਆਉਣੀ ਕੋਈ ਵੱਡੀ ਗੱਲ ਤਾਂ ਹੈ ਨਹੀਂ, ਅਤੇ ਮੂੰਹ 'ਚੋਂ ਨਿਕਲ ਗਿਆ, ਇਹਦੇ ਲਈ ਮਾਫੀ ਚਾਹੁੰਦੇ ਹਾਂ। ਅਤੇ ਮੈਂ ਕਿਹਾ ਬਾਬਾ ਆਇਆ, 10 ਮਿੰਟ ਗੱਲਬਾਤ ਕਰਦੇ ਹਾਂ। ਆਪਣੇ ਬਾਰੇ ਦੱਸਿਆ ਅਤੇ ਬਾਬਾ ਕਹਿੰਦਾ ਮੇਰਾ ਚੈਨਲ ਆ, ਅਤੇ ਮੈਂ ਕਿਹਾ ਮੇਰਾ ਵੀ ਚੈਨਲ ਆ। ਸੋ ਅਸੀਂ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਹੈ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਔਰ ਬਾਬਾ ਦਿਲਾਵਰ ਨਾਥ ਮੋਗੇ ਵਾਲੇ ਬੋਨਾ ਚੌਂਕ ਦੇ ਵਿੱਚ ਇਹ ਉੱਥੇ ਰਹਿੰਦੇ ਨੇ, ਔਰ ਆਪਣੀਆਂ ਦੁੱਖਾਂ ਤਕਲੀਫਾਂ ਨੂੰ ਤੁਸੀਂ ਜੇਕਰ ਇੱਕ ਵਾਰੀ ਇਹਨਾਂ ਦੀ ਦਵਾਈ ਵੀ ਖਾ ਕੇ ਦੇਖੋ।
ਹਾਂਜੀ।
ਸੋ ਧੰਨਵਾਦ ਬਾਬਾ ਜੀ।